ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਗਜੀਤ ਸਿੰਘ, ਐਡਮਿਨਿਸਟ੍ਰੇਟਰ, ਕੌਰ ਪਬਲਿਕ ਸਕੂਲ, ਚਨਾਲੋਂ, ਕੁਰਾਲੀ। ਅੱਜ ਅਸੀਂ ਸਾਰੇ ਜਿਸ ਤਰ੍ਹਾਂ ਸਾਰੇ ਸੰਸਾਰ ਦੇ ਵਿੱਚ ਭਾਰਤ ਸਰਕਾਰ, ਪੰਜਾਬ ਸਰਕਾਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ committee, other states and other ਜਿਹੜੇ ਕੰਟਰੀ ਨੇ, ਯੂ ਐਨ ਓ ਵਗੈਰਾ ਸਾਰੇ, ਇਹ ਗੁਰੂ ਤੇਗ ਬਹਾਦਰ ਮਹਾਰਾਜ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਸ਼ਤਾਬਦੀ ਸਮਾਗਮ ਮਨਾ ਰਹੇ ਨੇ। ਉਹਨਾਂ ਦੇ ਤਿੰਨ ਅਨੰਨ ਸਿੱਖ ਭਾਈ ਮਤੀ ਦਾਸ ਜੀ, ਸਤੀ ਦਾਸ ਜੀ, ਭਾਈ ਦਿਆਲਾ ਜੀ। ਉਸੇ ਨੂੰ ਮੁੱਖ ਰੱਖਦੇ ਹੋਏ ਅਸੀਂ ਅੱਜ ਸਕੂਲ ਦੇ ਵਿੱਚ ਇੱਕ ਸੈਮੀਨਾਰ ਹਾਲ ਦੇ ਵਿੱਚ ਇੱਕ ਸਮਾਗਮ ਰੱਖਿਆ ਗਿਆ ਹੈ, ਜਿਹਦੇ ਵਿੱਚ ਸਾਡੇ ਬੱਚੇ, ਸ਼ਹਿਰ ਦੀਆਂ ਪ੍ਰਮੁੱਖ ਸ਼ਖਸੀਅਤਾਂ ਤੇ ਟੀਚਰ ਸਾਹਿਬਾਨ, ਅਸੀਂ ਉਹਨਾਂ ਸਾਰਿਆਂ ਦੇ ਨਾਲ ਰਲ ਮਿਲ ਕੇ ਇੱਕ ਇਹ ਉਪਰਾਲਾ ਕੀਤਾ ਹੈ ਕਿ ਉਹਨਾਂ ਗੁਰੂ ਸਾਹਿਬਾਨ ਅਤੇ ਉਹਨਾਂ ਦੇ ਅਨੰਨ ਸਿੱਖਾਂ ਦੀ ਜੋ ਸ਼ਹਾਦਤ ਹੈ, ਅਸੀਂ ਉਹ ਸਾਰਿਆਂ ਦੇ ਨਾਲ ਬੈਠ ਕੇ ਸਾਂਝੀ ਕਰੀਏ। ਜੋ ਅੱਜ ਦਾ ਇਹ ਸਾਡੇ ਸੈਮੀਨਾਰ ਦਾ ਵਿਸ਼ਾ ਹੈ, ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਜੋ ਸ਼ਲੋਕ ਨੇ, ਉਹਨਾਂ ਦੇ ਵਿੱਚੋਂ ਉਹਨਾਂ ਦਾ ਸ਼ਲੋਕ ਜਗ ਰਚਨਾ ਸਭ ਝੂਠ ਹੈ, ਜਾਨ ਲੈ ਰੇ ਮੀਤ, ਕਹੇ ਨਾਨਕ ਥਿਰ ਨਾ ਰਹੇ ਜਿਉ ਬਾਲੂ ਕੀ ਪੀਤ। ਕਿ ਗੁਰੂ ਤੇਗ ਬਹਾਦਰ ਮਹਾਰਾਜ ਨੇ ਜੋ ਸ਼ਹੀਦੀ ਦਿੱਤੀ ਸੀ, ਉਹ ਕਹਿੰਦੇ ਸੀ ਕਿ ਇਸ ਸੰਸਾਰ ਦੇ ਵਿੱਚੋਂ ਜਦੋਂ ਅਸੀਂ ਆਏ ਹਾਂ, ਚਲੇ ਹੀ ਜਾਣਾ। ਜੇ ਸ਼ਹੀਦੀ ਦੇਵਾਂਗੇ ਤਾਂ ਉਹਦੇ ਨਾਲ ਆਉਣ ਵਾਲੀ ਜਿਹੜੀ ਕੌਮ ਹੈ, ਆਉਣ ਵਾਲਾ ਦੇਸ਼ ਹੈ, ਉਹਦੇ ਲਈ ਇੱਕ ਚੰਗਾ ਮਾਰਗਦਰਸ਼ਨ ਬਣਦਾ ਹੈ। ਸੋ ਇਸ ਨੂੰ ਮੁੱਖ ਰੱਖਦੇ ਹੋਏ ਅਸੀਂ ਇਹ ਸਾਰਾ ਅੱਜ ਦਾ ਸੈਮੀਨਾਰ ਕਰ ਰਹੇ ਹਾਂ।
ਅ, ਬੱਚਿਆਂ ਵੱਲੋਂ ਕੀ ਕੀ ਪ੍ਰੋ- ਪ੍ਰੋਗਰਾਮ ਲੈ ਕੇ ਗਏ ਸੀ?
ਇਹਦੇ ਵਿੱਚ ਬੱਚਿਆਂ ਵੱਲੋਂ ਸ਼ਬਦ ਗਾਇਨ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੇ, ਇਹ ਸ਼ਬਦ ਹੈ। ਕੁਝ ਬੱਚਿਆਂ ਵੱਲੋਂ ਕਵੀਸ਼ਰੀਆਂ ਨੇ ਤੇ ਕੁਝ ਸਾਡੇ ਟੀਚਰ ਸਾਹਿਬਾਨ ਵੱਲੋਂ ਗੁਰੂ ਤੇਗ ਬਹਾਦਰ ਮਹਾਰਾਜ ਦੇ ਜੀਵਨ ਅਤੇ ਉਹਨਾਂ ਦੀ ਸ਼ਹੀਦੀ, ਇਸ ਵਿਸ਼ਿਆਂ ਤੇ ਅਸੀਂ ਨਾਲੋਂ ਨਾਲ ਤੇ ਨਾਲੋਂ ਨਾਲ ਸਾਡੇ ਸਕੂਲ ਦੀ ਪ੍ਰਦਰਸ਼ਨੀ ਜਿਹੜੀ ਅਸੀਂ ਸਿੱਖ ਮਿਸ਼ਨਰੀ ਜੋ ਸਾਡਾ ਕਾਲਜ ਹੈ, ਜੋ ਵਰਲਡ ਲੈਵਲ ਦੀ ਸੰਸਥਾ ਹੈ, ਉਹ ਪ੍ਰਦਰਸ਼ਨੀ ਵੀ ਅਸੀਂ ਨਾਲ ਦਿਖਾਉਂਦੇ ਹਾਂ।
ਇਸ ਤੋਂ ਇਲਾਵਾ ਇਲਾਵਾ ਸਕੂਲ ਦੇ ਵਿੱਚ ਕਿਹੜੇ ਕਿਹੜੇ ਪ੍ਰੋਗਰਾਮ ਲੈ ਕੇ ਜਾਂਦੇ ਹੋ?
ਇਸ ਤੋਂ ਬਿਨਾਂ ਜਿੰਨੇ ਅਸੀਂ ਪੰਜਾਬ ਸਰਕਾਰ ਦੇ ਜਾਂ ਭਾਰਤ ਸਰਕਾਰ ਦੇ ਜੋ ਵੀ ਕੈਲੰਡਰ ਨੇ, ਸਕੂਲ ਕੈਲੰਡਰ, ਉਹ ਕੈਲੰਡਰਾਂ ਦੇ ਮੁਤਾਬਕ ਜੋ ਜੋ ਪ੍ਰੋਗਰਾਮ ਹੁੰਦੇ ਨੇ, ਅਸੀਂ ਉਹਨਾਂ ਨੂੰ ਸ਼ਾਰਟ ਟਰਮ ਤੇ, ਛੋਟੇ ਰੂਪ 'ਚ ਜਾਂ ਵੱਡੇ ਰੂਪ 'ਚ, ਜਿਸ ਜਿਸ ਹਿਸਾਬ ਨਾਲ ਹੁੰਦੇ ਨੇ, ਉਹ ਅਸੀਂ ਸਾਰੇ ਕਰਦੇ ਹਾਂ।
ਅੱਜ ਮੁੱਖ ਮਹਿਮਾਨ ਵਜੋਂ ਕੌਣ ਆਏ ਸਰ?
ਅੱਜ ਦੇ ਮੁੱਖ ਮਹਿਮਾਨ ਸਾਡੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਮੇਲ ਸਿੰਘ ਜੀ, ਜੋ ਕਿ ਸਾਡੇ ਸਾਬਕਾ ਕੌਂਸਲਰ ਨੇ। ਔਰ ਮੈਨੂੰ ਬੜੀ ਖੁਸ਼ੀ ਹੈ, ਸਾਡੇ ਇਸ ਸਿੱਖ ਮਿਸ਼ਨਰੀ ਕਾਲਜ ਦੇ ਇਸ ਸਥਾਨ ਤੇ ਜਿੱਥੇ ਸਕੂਲ ਚੱਲਦਾ ਹੈ, ਇਹਦੇ ਫਾਊਂਡਰ ਜਿਹੜੇ ਨੇ ਉਹ ਉਹ ਜਨਰੇਟਰ ਵੀ ਨੇ, ਜਿਨ੍ਹਾਂ ਨੇ ਸਾਰਾ ਕੀਤਾ, ਇਹ ਵੀ ਬੁਲਾਏ ਨੇ ਤੇ ਸ਼ਹਿਰ ਦੀਆਂ ਸ਼ਖਸੀਅਤਾਂ, ਹਲਕਾ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਤੇ ਉਹਨਾਂ ਨੂੰ ਵੀ ਅਸੀਂ ਸੱਦਾ ਦਿੱਤਾ ਹੈ।